ਇਹਨਾਂ ਕੋਲੇ ਹੋਰ ਕੋਈ ਹੁਣ ਹੈ ਨਹੀਂ ਮੁੱਦਾ। ਇਹ ਤਾਂ ਐਸ ਗਲਤੀ ਆ ਗਏ। ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ। ਜਦੋਂ ਲੋਕ ਪੈ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ, ਤੂੰ ਹੀ ਤਾਂ ਕਹਿੰਦਾ ਸੀ ਮੈਂ FIR ਕੀਤੀ ਹੈ, ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਹੈ। ਬਾਅਦ 'ਚ ਕਹਿੰਦਾ ਮੈਂ ਤਾਂ ਗਲਤੀ ਹੋ ਗਈ, ਮੈਨੂੰ ਐ ਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ। ਲੈ ਫਿਰ ਭਾਈ ਤੂੰ ਮੁੱਖ ਮੰਤਰੀ ਰਿਹਾ ਹੈ, ਪਤਾ ਕਰਕੇ ਤਾਂ ਬੋਲਿਆ ਕਰੋ ਨਾ। ਮਤਲਬ ਬਿਨਾਂ ਪਤਾ ਤੋਂ ਬੋਲ ਦਿੰਦੇ ਨੇ। ਪਰ ਭਗਵੰਤ ਮਾਨ ਦਾ ਵਿਰੋਧ ਕਰਨਾ ਕਰ ਦੋ, ਚੱਕ ਦੋ, ਬਾਅਦ ਚ ਦੇਖ ਲਾਂਗੇ ਕੀ ਬਣੂਗਾ। ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ 'ਚ ਰਲੇ ਹੋਏ ਨੇ। ਰੋਜ਼ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਉਂਦੀਆਂ। ਵਿਧਾਨ ਸਭਾ 'ਚ ਦੇਖਿਆ ਤੁਸੀਂ ਐਤਕੀ? ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ? ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰਨਾ ਪੈਂਦਾ ਇਹਨਾਂ ਨੂੰ, ਕਿਉਂਕਿ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ। ਹਰ ਗੱਲ ਤੇ ਪੰਜਾਬ ਨਾਲ ਧੋਖਾ ਕੀਤਾ ਇਹਨਾਂ ਨੇ। ਚਲੋ ਹੋ ਗਏ ਜਿਹੜੇ ਧੋਖੇ ਹੋ ਗਏ, ਹੁਣ ਆਪਾਂ ਅੱਗੇ ਤੋਂ ਧੋਖਾ ਨਹੀਂ ਖਾਣਾ ਬਸ। ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਹਿਸਾਬ ਨਾਲ ਯਾਰ ਸਤੌਜ ਵਾਲਾ ਮੁੰਡਾ, ਸਾਡਾ ਆਪਣਾ ਪੁੱਤ, ਸਾਡਾ ਆਪਣਾ ਭਤੀਜਾ, ਸਾਡਾ ਆਪਣਾ ਭਰਾ, ਜਿਹੜੇ ਹਿਸਾਬ ਨਾਲ ਇਹ ਸਰਕਾਰ ਚਲਾ ਰਿਹਾ ਹੈ ਜਾਂ ਜਿਹੜੇ ਹਿਸਾਬ ਨਾਲ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਫੈਸਲੇ ਲੈ ਰਹੀ ਹੈ, ਬਿਲਕੁਲ ਐਂ ਹੋਣੇ ਚਾਹੀਦੇ ਲੋਕਾਂ ਨੂੰ ਪੁੱਛ ਕੇ ਤੇ ਲੋਕਾਂ ਨੂੰ ਦੱਸ ਕੇ, ਤਾਂ ਉਹ ਤਾੜੀ ਮਾਰ ਦੋ, ਸਾਨੂੰ ਇਹ ਹੌਸਲਾ ਹੋ ਜਾਊਗਾ। ਆਹੀ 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 ਲੋਕਾਂ ਦੀ ਸਹਿਮਤੀ ਹੁੰਦੀ ਹੈ। ਇਹਨਾਂ ਨੂੰ ਤਾਂ ਲੋਕ ਵੈਸੇ ਹੀ ਦੇਖ ਕੇ ਰਾਜੀ ਨਹੀਂ। ਜੇ ਵੈਸੇ ਹੀ ਮੱਥੇ ਲੱਗ ਜਾਣ, ਬੰਦਾ ਤਿੰਨ ਵਾਰੀ ਤਾਂ ਟੂਟੀ ਤੇ ਮੱਥਾ ਧੋਂਦਾ ਯਾਰ, ਕਿਤੇ ਕੰਮ ਨਾ ਰੁਕ ਜੇ ਕੋਈ, ਇਹ ਮੱਥੇ ਲੱਗ ਗਏ ਅੱਜ ਤੜਕੀ। ਆਹ ਤਾਂ ਇਹਨਾਂ ਦੇ ਹਾਲਤ ਨੇ। ਸੋ ਇਸ ਕਰਕੇ ਬੜੀ ਮੁਸ਼ਕਲ ਨਾਲ ਪੰਜਾਬ ਲੀਹ ਤੇ ਚੜਨ ਲੱਗਿਆ। ਔਰ ਰੰਗਲਾ ਪੰਜਾਬ ਮੈਂ ਕਹਿੰਦਾ ਹੁੰਦਾ ਸੀ, ਹੁਣ ਰੰਗਲੇ ਪੰਜਾਬ ਦੇ ਰੰਗ ਦਿਖਣ ਲੱਗ ਗਏ ਨਾ ਹੌਲੀ ਹੌਲੀ, ਚਾਹੇ ਉਹ ਮੁਹੱਲਾ ਕਲੀਨਿਕਾਂ ਦੇ ਰੂਪ 'ਚ, ਚਾਹੇ ਸਕੂਲ ਆਫ ਐਮੀਨੈਂਸ। ਸਾਡੇ ਪਹਿਲੀ ਵਾਰ ਹੋਇਆ 800 ਤੋਂ ਉੱਪਰ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ। ਬਹੁਤ ਔਖਾ ਪੇਪਰ ਹੈ ਜੀ ਦੇਸ਼ ਦਾ। 800 ਬੱਚੇ ਆਪਣੇ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਕਲੀਅਰ ਕਰ ਗਏ। 256 ਬੱਚੇ ਜੇਈ ਕਲੀਅਰ ਕਰ ਗਏ ਜੀ। 44 ਬੱਚੇ ਜੇਈ ਐਡਵਾਂਸ ਕਲੀਅਰ ਕਰ ਗਏ। ਆਈਆਈਟੀ ਦਾ ਪੇਪਰ ਹੈ, ਬਹੁਤ ਔਖਾ ਹੈ। ਔਰ ਨਾਰਥ ਇੰਡੀਆ 'ਚ ਇਹ ਐਗਜ਼ਾਮਾਂ ਨੂੰ ਕਲੀਅਰ ਕਰਨ ਵਾਲਾ ਨੰਬਰ 1 ਤੇ ਪੰਜਾਬ ਆਇਆ ਜੀ, ਆਪਣਾ ਆਪਣਾ ਸਟੇਟ।
ਹਰ ਗੱਲ 'ਚ ਆਪਾਂ ਨੰਬਰ 1 ਆ ਰਹੇ ਹਾਂ। ਪਹਿਲਾਂ ਆਪਾਂ ਨਸ਼ੇ 'ਚ ਨੰਬਰ 1, ਆ ਲੀਡਰਾਂ ਦੇ ਲੁੱਟਣ 'ਚ ਨੰਬਰ 1, ਹੁਣ ਆਪਾਂ ਘੱਟੋ ਘੱਟ ਚੰਗੀਆਂ ਚੀਜ਼ਾਂ 'ਚ ਨੰਬਰ 1 ਆ ਰਹੇ ਹਾਂ। ਤੁਸੀਂ ਸਾਥ ਦਿੰਦੇ ਰਹੋਗੇ, ਜਲਦੀ ਆਪਣਾ ਸੂਬਾ ਜਿਹੜਾ ਇਸ ਵਕਤ 17ਵੇਂ ਨੰਬਰ ਤੇ ਆ, ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ ਦੇਸ਼ ਦੇ ਵਿੱਚ ਨੰਬਰ 1 ਪੰਜਾਬ ਉਹੀ ਆਇਆ ਕਰੂਗਾ। ਜਿਵੇਂ ਪਹਿਲਾਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ, ਸਾਰੇ ਦੇਸ਼ ਦੇ ਪੇਪਰਾਂ 'ਚ, ਕਿ ਨੰਬਰ 1 ਸੂਬਾ ਕਿਹੜਾ ਜੀ, ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ। ਹੁਣ ਕਿੱਥੇ ਮਾਰੇ ਚੱਕ ਕੇ ਜੀ, 28ਵੇਂ 29ਵੇਂ ਨੰਬਰ ਤੇ ਮਾਰੇ ਚੱਕ ਕੇ ਪੜ੍ਹਾਈ 'ਚ। ਹੁਣ ਆਪਾਂ ਨੰਬਰ 1 ਵੱਲ ਨੂੰ ਚੱਲੇ ਹੋਏ ਆ, ਆ ਜਾਂਗੇ। ਜਿਸ ਤਰੀਕੇ ਨਾਲ ਮੈਨੂੰ ਤੁਹਾਡੀਆਂ ਅੱਖਾਂ 'ਚੋਂ ਚਮਕ ਦਿਖੀ ਹੈ, ਸਰਪੰਚ ਇੰਨੇ ਜ਼ਿਆਦਾ ਉਮੀਦਾਂ ਨਾਲ ਇੱਥੇ ਆਏ ਨੇ, ਔਰ ਸਰਪੰਚ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ। ਸਰਪੰਚ ਵਧੀਆ ਮਿਲ ਜੇ, ਪਿੰਡ ਦੀ ਨੁਹਾਰ ਬਦਲ ਜਾਂਦੀ ਹੈ। ਡੀਸੀ ਵਧੀਆ ਮਿਲ ਜੇ, ਜ਼ਿਲ੍ਹੇ ਦੀ ਨੁਹਾਰ ਬਦਲ ਜਾਂਦੀ ਹੈ। ਐਮਐਲਏ ਵਧੀਆ ਮਿਲ ਜੇ, ਹਲਕੇ ਦੀ ਨੁਹਾਰ ਬਦਲ ਜਾਂਦੀ ਹੈ। ਐਮਪੀ ਵਧੀਆ ਮਿਲ ਜੇ, 9 ਹਲਕਿਆਂ ਦੀ ਨੁਹਾਰ ਬਦਲ ਜਾਂਦੀ ਹੈ। ਤੇ ਮੁੱਖ ਮੰਤਰੀ ਵਧੀਆ ਮਿਲ ਜੇ, ਸੂਬੇ ਦੀ ਨੁਹਾਰ ਬਦਲ ਜਾਂਦੀ ਹੈ। ਇਹ ਤਾਂ ਆਪਣੇ ਸਾਹਮਣੇ ਹੈ। ਸੋ ਇਸ ਕਰਕੇ ਪਾਰਦਰਸ਼ੀ ਤਰੀਕੇ ਨਾਲ ਕੰਮ ਹੋਊਗਾ। ਨਾ ਅਸੀਂ ਰੇਤੇ 'ਚ ਹਿੱਸਾ ਪਾਉਣਾ, ਨਾ ਅਸੀਂ ਠੇਕੇ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ, ਨਾ ਅਸੀਂ ਨਸ਼ੇ ਦੇ ਤਸਕਰਾਂ ਨੂੰ ਆਪਣੀਆਂ ਗੱਡੀਆਂ 'ਚ ਬਿਠਾ ਕੇ ਨਸ਼ੇ ਸਮੇਤ ਕਿਤੇ ਛੱਡ ਕੇ ਆਉਣਾ ਵੀ ਹੋਰ ਕੋਈ ਤੈਨੂੰ ਰੋਕ ਨਾ ਲਵੇ, ਸਾਡੇ ਨਾਲ ਚੱਲ, ਮੈਂ ਛੱਡ ਕੇ ਆਉਣਾ ਤੈਨੂੰ ਉੱਥੇ ਵੇਚ। ਅਸੀਂ ਇਹਨਾਂ ਚੀਜ਼ਾਂ 'ਚ ਹਿੱਸਾ ਨਹੀਂ ਪਾਉਣਾ। ਅਸੀਂ ਹਿੱਸਾ ਪਾਉਣਾ ਤਾਂ ਪੰਜਾਬ ਦੇ 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੈ, ਹੋਰ ਕਿਤੇ ਨਹੀਂ ਪਾਉਣਾ। ਧੂਰੀ 'ਚ ਫੇਰ ਦੁਬਾਰਾ ਆਵਾਂਗੇ, ਜਲਦੀ ਆਵਾਂਗੇ, ਕਿਉਂਕਿ ਕੁੜੀ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਨੂੰ ਹਰ ਵਕਤ ਇਹੀ ਅਰਦਾਸ ਕਰਦੀ ਹੈ ਦਿਲੋਂ ਉਹ ਕਿ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਧੂਰੀ ਮੇਰੇ ਪੇਕੇ ਨੇ, ਤੇ ਪੇਕੀ ਆਉਣ ਵੇਲੇ ਜਿੰਨਾ ਪੇਕੇ ਆਉਣ ਵੇਲੇ ਕੁੜੀ ਨੂੰ ਚਾਅ ਹੁੰਦਾ, ਓਨਾ ਮੈਨੂੰ ਧੂਰੀ ਆਉਣ ਵੇਲੇ ਚਾਅ ਹੁੰਦਾ ਕਿ ਧੂਰੀ ਚੱਲਿਆ ਅੱਜ। ਔਰ ਇੱਥੇ ਆ ਕੇ ਆਪਣਾਪਣ ਮਹਿਸੂਸ ਹੁੰਦਾ ਹੈ। ਇੱਥੇ ਆ ਕੇ ਉਹ ਪੁਰਾਣੀਆਂ ਯਾਦਾਂ ਕਿ ਇੱਥੋਂ ਦੀ ਲੰਘੇ ਸੀ ਰੋਡ ਸ਼ੋਅ ਵੇਲੇ, ਇੱਥੋਂ ਦੀ ਮੋਟਰਸਾਈਕਲ ਜਾਂਦੇ ਸੀ, ਤਾਂ ਮੈਨੂੰ ਸਾਰੀਆਂ ਯਾਦਾਂ ਮੇਰੇ ਦਿਮਾਗ 'ਚ ਆ ਜਾਂਦੀਆਂ ਨੇ। ਸੋ ਇਸ ਕਰਕੇ ਪਹਿਲਾਂ ਦੋ ਵਾਰੀ ਐਮਪੀ ਦੇ ਤੌਰ ਤੇ, ਤੀਜੀ ਵਾਰੀ ਆਪਣਾ ਐਮਐਲਏ ਦੇ ਤੌਰ ਤੇ, ਤੁਸੀਂ ਜਦੋਂ ਵੀ ਤੁਹਾਡੇ ਕੋਲੇ ਆਏ ਆ, ਤੁਸੀਂ ਦੁੱਗਣਾ ਤਿੱਗਣਾ ਪਿਆਰ ਦਿੱਤਾ। ਇਸ ਗੱਲ ਲਈ ਤੁਹਾਡਾ ਇੱਕ ਵਾਰੀ ਫੇਰ ਧੰਨਵਾਦ। ਮੈਂ ਤਾਂ ਜੀ ਕਹਿਣਾ ਹੁੰਦਾ, ਜੇ ਮੈਂ ਤੁਹਾਡੇ ਪਿਆਰ ਦਾ ਧੰਨਵਾਦ ਕਰਨ ਲਈ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ, ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ, ਤਾਂ ਵੀ ਕਈ ਜਨਮ ਲੱਗਣਗੇ ਮੈਨੂੰ ਤੁਹਾਡਾ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਔਰ ਲੋਕਾਂ ਤੋਂ ਵੱਡਾ ਕੋਈ ਨਹੀਂ ਜੀ, ਲੋਕਤੰਤਰ 'ਚ ਲੋਕ ਵੱਡੇ ਨੇ ਜੀ। ਹੋ ਸਕਦਾ ਕੋਈ ਗਲਤੀਆਂ ਵੀ ਹੋਈਆਂ ਹੋਣ ਸਾਥੋਂ, ਜਵਾਕ ਆਂ, ਇਨਸਾਨ ਆ, ਕੋਈ ਵੀ ਬੰਦਾ 16 ਕਲਾਂ ਸੰਪੂਰਨ ਨਹੀਂ ਹੁੰਦਾ। ਹੱਥ ਫੜ ਕੇ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ ਕਿ ਭਾਈ ਆਹ ਗੱਲ ਗਲਤ ਹੈ, ਅਸੀਂ ਉਹਨੂੰ ਠੀਕ ਕਰ ਲਾਂਗੇ, ਰੁਕ ਜਾਂਗੇ, ਅਸੀਂ ਠੀਕ ਕਰ ਲਾਂਗੇ। ਜੇ ਗੱਲਾਂ ਸੱਚੀਆਂ ਲੱਗ ਰਹੀਆਂ ਨੇ ਤਾਂ ਤਾੜੀਆਂ ਮਾਰ ਕੇ ਸਾਡੀ ਸਾਰੀ ਟੀਮ ਦਾ ਹੌਸਲਾ ਵਧਾ ਦਿਓ। ਸੋ ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ ਹੈ, ਮੈਂ ਤੁਹਾਡੇ ਨਾਲ ਗੱਲਾਂ ਕਰਨ ਆਇਆ ਬਸ। ਆਹੀ ਗੱਲਾਂ ਆਪਾਂ ਸੱਥਾਂ ਤੇ ਬਹਿ ਕੇ ਕਰਦੇ ਆਂ ਵੀ ਯਾਰ ਗੱਲ ਤਾਂ ਠੀਕ ਹੈ, ਚੱਲ ਤਾਂ ਵਧੀਆ ਰਹੀ ਹੈ, ਆ ਫਲਾਨੇ ਨੇ ਯਾਰ ਇਹ ਲੈ ਊਈਂ ਐਵੇਂ ਮਾਰੀ ਜਾਂਦੇ ਨੇ। ਲੋਕ ਹੁਣ ਵਿਰੋਧ ਵੀ ਕਰਨ ਲੱਗ ਗਏ ਉਹਨਾਂ ਦਾ ਕਿ ਯਾਰ ਤੁਸੀਂ ਕਿਉਂ ਵਿਰੋਧ ਕਰੀ ਜਾਂਦੇ ਹੋ, ਸਹੀ ਤਾਂ ਚੱਲ ਰਿਹਾ ਕੰਮ। ਕੋਈ 1 ਰੁਪਈਏ ਦਾ ਇਲਜ਼ਾਮ ਲਾ ਦਿਓ ਵੀ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਸਰਕਾਰ ਦਾ। ਕੋਈ ਇਲਜ਼ਾਮ ਲਾ ਦਿਓ ਵੀ ਆ ਭਗਵੰਤ ਮਾਨ ਨੇ ਨੌਕਰੀਆਂ ਦਿੱਤੀਆਂ, ਉਹਦੇ 'ਚ ਪੈਸੇ ਲੱਗੇ ਯਾਰ, ਫਲਾਨਾ ਐਮਐਲਏ ਖਾ ਗਿਆ ਜਾਂ ਫਲਾਨੇ ਮੰਤਰੀ ਦੀ ਸਿਫਾਰਿਸ਼ ਤੋਂ ਬਿਨਾਂ ਨੌਕਰੀ ਨਹੀਂ ਮਿਲਦੀ, ਦੱਸ ਦਿਓ ਕੋਈ। ਸੋ ਇਸ ਕਰਕੇ ਇੱਕ ਦੋ ਚੀਜ਼ਾਂ ਦੀ ਮੈਂ ਤੁਹਾਡੇ ਤੋਂ ਉਮੀਦ ਕਰਦਾ। ਇੱਕ ਤਾਂ ਆਪਾਂ ਨੇ ਧਰਤੀ ਦਾ ਪਾਣੀ ਬਚਾਉਣਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆਪਾਂ ਹਰ ਰੋਜ਼ ਇਹ ਲੱਖਾਂ ਸਪੀਕਰਾਂ ਦੇ ਵਿੱਚੋਂ ਗੁਰਬਾਣੀ ਉਚਰਦੇ ਹਾਂ, ਵਿਚਰਦੇ ਹਾਂ, ਵਿਚਾਰਦੇ ਹਾਂ। ਪਾਣੀ ਬਚਾਉਣਾ ਜੀ। ਹਾਂ, ਉਹ ਕਰਤਾ ਜੀ ਤੁਹਾਡਾ ਜਿਹੜਾ ਹੁਣ ਪੁਰਾਣੇ ਰਾਜਿਆਂ ਦੇ ਕਹਿੰਦੇ ਸਾਈਨ ਕੀਤੇ ਹੋਏ ਨੇ, ਤੁਹਾਨੂੰ ਪਾਣੀ ਨਹੀਂ ਮਿਲਦਾ। ਰਾਜ ਹੀ ਚੱਲ ਰਹੇ ਨੇ, ਸਾਈਨ ਤਾਂ ਹੁਣ ਸਾਡੇ ਚੱਲਣ ਲੱਗ ਗਏ ਤੇ ਰਾਜਿਆਂ ਦੇ ਸਾਈਨ ਕਦੋਂ ਦੇ ਚੱਲੀ ਜਾਂਦੇ ਨੇ। ਅਸੀਂ ਪਾਣੀ ਵੀ ਤੁਹਾਨੂੰ ਵੀ ਦੇਵਾਂਗੇ, ਪਾਣੀ ਜਿੱਥੇ ਡਿਜ਼ਰਵ ਕਰਦਾ ਪਾਣੀ ਵੀ ਮਿਲੂਗਾ। ਫਿਰ ਇੱਕ ਹੋਰ ਆਪਾਂ ਨੂੰ ਕੰਮ ਕਰਨਾ ਪਊਗਾ ਕਿ ਆਪਾਂ ਦਰਖਤ ਲਾਉਣੇ ਆ, ਘੱਟੋ ਘੱਟ ਇੱਕ ਮੋਟਰ ਤੇ 4-5 ਦਰਖਤ ਤਾਂ ਚਾਹੀਦੇ ਹੋਣ। ਜਦੋਂ ਬਿਜਲੀ ਫ੍ਰੀ ਲੈ ਰਹੇ ਆ, ਨਾਲ ਨਾਲ ਸਾਹ ਲੈਣ ਵਾਸਤੇ ਆਕਸੀਜਨ ਤਾਂ ਫ੍ਰੀ ਕਰ ਦਈਏ, ਉਹ ਤਾਂ ਫ੍ਰੀ ਮਿਲ ਰਹੀ ਹੈ ਆਕਸੀਜਨ ਤਾਂ। ਦਰਖਤ ਲਾਉਣ ਵਾਸਤੇ ਆਪਾਂ ਨੂੰ, ਵਾਤਾਵਰਨ ਬਚਾਉਣ ਵਾਸਤੇ ਆਪਾਂ ਨੂੰ ਅੱਗੇ ਆਉਣਾ ਪਊਗਾ। ਦੋ ਚੀਜ਼ਾਂ ਇਹ ਦੋ ਤਾਂ ਬਹੁਤ ਜ਼ਰੂਰੀ ਨੇ। ਧਰਤੀ ਵਿਚਲਾ ਪਾਣੀ ਬਚਾਉਣਾ ਹੈ, ਦਰਖਤ ਲਾਉਣੇ ਨੇ ਤਾਂ ਕਿ ਆਪਾਂ ਫਿਰ ਦੁਬਾਰੇ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਵੀ ਬਣਾਈਏ। ਦਰਖਤ ਬਹੁਤ ਘਟ ਗਏ ਜੀ ਆਪਣੇ ਕੋਲੇ। ਉਹ ਆਕਸੀਜਨ ਹੈ ਜਾਂ ਜਿਹੜਾ ਮੌਸਮ ਨਾਲ, ਕੁਦਰਤ ਨਾਲ ਛੇੜਛਾੜ ਹੋ ਰਹੀ ਹੈ, ਹੜ੍ਹ ਆਉਣ ਲੱਗ ਗਏ ਜਾਂ ਸਮਝ ਲਓ ਮੀਂਹ ਵੱਧ ਘਟ ਗਏ, ਉਹਦੇ ਵਾਸਤੇ ਗਲੋਬਲ ਵਾਰਮਿੰਗ ਜ਼ਿੰਮੇਵਾਰ ਹੈ। ਆਪਾਂ ਦਰਖਤ ਲਾਵਾਂਗੇ ਤਾਂ ਪੰਜਾਬ ਹਰਿਆ। ਕੋਈ ਐਵੇਂ ਉਹ ਵੀ ਗਲਤਫਹਿਮੀ ਫੈਲਾਤੀ ਕਿਸੇ ਨੇ ਵੀ ਦਰਖਤ ਲਾਉਣ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਘਟ ਜਾਂਦੀ ਹੈ। ਕੁਝ ਨਹੀਂ ਹੁੰਦਾ ਜੀ ਉਹਦੇ ਨਾਲ। ਪਹਿਲਾਂ ਵੀ ਤਾਂ ਲੋਕ ਆਪਾਂ ਦਰਖਤਾਂ 'ਚ ਹੀ ਰਹਿੰਦੇ ਸੀ, ਹੈਨਾ? ਫਿਰ ਬਹੁਤ ਸਾਰੀਆਂ ਸਪਰੇਆਂ ਅਸੀਂ ਬੈਨ ਕਰਤੀਆਂ। ਆਪਾਂ ਕੀ ਕਰਦੇ ਹਾਂ? ਆਪਾਂ ਲੈਣ ਜਾਂਦੇ ਹਾਂ ਸਪਰੇਅ, ਦੁਕਾਨਦਾਰ ਨੂੰ ਜਿਹੜੀ ਸਪਰੇਅ ਵੇਚ ਕੇ ਜ਼ਿਆਦਾ ਪੈਸੇ ਬਚਦੇ ਨੇ, ਉਹ ਦੇ ਦਿੰਦਾ ਜੀ। ਉਹ ਕਹਿੰਦਾ ਵੀ ਦੋ ਢੱਕਣ ਪਾ ਲਈਂ ਲਾਭ ਸਿਆਂ, ਦੋ ਢੱਕਣ ਪਾ ਲਈਂ ਪੂਰੀ ਢੋਲੀ 'ਚ। ਉਹ ਆ ਕੇ ਆਪਣੇ ਨੌਕਰ ਨੂੰ ਜਾਂ ਸੀਰੀ ਨੂੰ ਕਹਿੰਦਾ ਦੋ, ਸੀਰੀ ਕਹਿੰਦਾ ਚੱਲ ਤਿੰਨ ਪਾ ਦਿੰਨੇ ਆ, ਕਰਨ ਤਾਂ ਲੱਗੇ ਹੀ ਆ। ਉਹ ਤਿੰਨ ਪਾ ਦਿੰਦਾ ਜੀ। ਉਹ ਜਿਹਨੂੰ ਢੋਲੀ ਚੁਕਾਉਣੀ ਹੁੰਦੀ ਆ, ਉਹ ਕਹਿੰਦਾ ਹੁਣ ਬਾਰ-ਬਾਰ ਕਿੱਥੇ ਕਰਾਂਗੇ, ਚਾਰ ਪਾ ਦਿੰਨੇ ਆ। ਡਬਲ ਸਪਰੇਅ ਪਾ ਲੈਂਦੇ ਆ, ਉਹ 'ਚ ਸਪਰੇਅ ਕਰ ਦਿੰਦੇ ਆ, ਆਪਣੇ ਮਿੱਤਰ ਕੀੜੇ ਵੀ ਵਿੱਚ ਹੀ ਮਾਰੇ ਜਾਂਦੇ ਨੇ, ਠੀਕ ਹੈ ਨਾ? ਤੇ ਉਹਦੇ ਨਾਲ ਧਰਤੀ ਜ਼ਹਿਰੀਲੀ ਹੋ ਜਾਂਦੀ ਹੈ। ਤੇ ਇਹ ਚੀਜ਼ਾਂ ਵੀ ਆਪਾਂ ਨੇ ਹੁਣ ਰੋਕਣੀਆਂ ਨੇ ਕਿ ਕੋਸ਼ਿਸ਼ ਕਰਨੀ ਹੈ ਆਪਾਂ ਨੇ। ਆਪਾਂ ਨੇ ਪੂਸਾ 44 ਬੰਦ ਕਰਤੀ। ਪੂਸਾ 44 ਬੰਦ ਕਰਨ ਦਾ ਕਾਰਨ ਕੀ ਹੈ? ਉਹ 152 ਦਿਨ ਲੈਂਦੀ ਹੈ ਜੀ ਪੱਕਣ ਨੂੰ, ਤੇ ਉਹਦੀ ਪਰਾਲੀ ਵੱਧ ਹੁੰਦੀ ਹੈ। 152 ਦਿਨ ਦਾ ਮਤਲਬ ਬਿਜਲੀ ਵੀ ਜ਼ਿਆਦਾ ਲੱਗੂਗੀ, ਥੱਲੋਂ ਪਾਣੀ ਵੀ ਜ਼ਿਆਦਾ ਨਿਕਲੂ। PR 126, PR 127, 128, 129, ਇਹ 92 ਦਿਨ ਲੈਂਦੀ ਹੈ ਜੀ। 3 ਮਹੀਨੇ ਘਟ ਗਏ ਜੀ, 2 ਮਹੀਨੇ। 2 ਮਹੀਨੇ ਪਹਿਲਾਂ ਫਸਲ ਪੱਕਦੀ ਹੈ, ਪਾਣੀ ਬਚਦਾ ਹੈ, ਬਿਜਲੀ ਬਚਦੀ ਹੈ, ਪਰ ਝਾੜ ਦਾ ਕੋਈ ਖਾਸ ਫਰਕ ਨਹੀਂ। ਅਸੀਂ ਖਰੀਦਾਂਗੇ, ਦਾਣਾ ਦਾਣਾ ਚੱਕਾਂਗੇ ਅਸੀਂ ਉਹਦਾ, ਠੀਕ ਹੈ ਨਾ? ਇਹ ਚੀਜ਼ਾਂ ਦਾ ਵੀ ਸਰਕਾਰ ਦਾ ਸਾਥ ਦੇਣਾ ਪਊਗਾ ਤੁਹਾਨੂੰ। ਹਰ ਗੱਲ ਤੇ ਇਹ ਨਾ ਕਹਿ ਦਿਆ ਕਰੋ ਬਾਕੀ ਕੰਮ ਸਰਕਾਰ ਦਾ, ਕੇਰਾਂ ਪਾ ਤਾਂ ਕਰਨਾ ਹੀ ਕਰਨਾ ਹੈ, ਬਾਅਦ ਚ ਦੇਖਾਂਗੇ, ਧਰਨਾ ਦੇ ਲਾਂਗੇ ਜਾਂ ਕੁਛ ਐਂ ਕਰ ਲਾਂਗੇ। ਸੋ ਜੇ ਸਰਕਾਰ ਨਾਲ ਮਿਲ ਕੇ ਚੱਲਾਂਗੇ, ਧਰਨੇ ਦੇਣ ਦੀ ਕੀ ਲੋੜ ਪਊਗੀ ਜੀ?
ਮਿਲ ਕੇ ਚੱਲੋ, ਸਰਕਾਰ ਤੁਹਾਨੂੰ ਦਾਣੇ ਵੀ ਚੱਕੂਗੀ, ਫਸਲ ਚੱਕੂਗੀ, ਪੈਸੇ ਟਾਈਮ ਤੇ ਮਿਲਣਗੇ। ਇੱਕ ਕਾਰਪੋਰੇਸ਼ਨਾਂ ਜਿਹੜੀਆਂ ਬੈਂਕਾਂ ਨੇ, ਕਾਰਪੋਰੇਟ ਬੈਂਕਾਂ ਨੇ, ਉਹ ਫੇਲ ਕਰ ਰੱਖੀਆਂ ਨੇ। ਕਾਰਪੋਰੇਟ ਬੈਂਕ ਜੇ ਤੁਸੀਂ ਕਰਜ਼ਾ ਲੈਣਾ ਹੈ, 3% ਸਸਤਾ ਦਿੰਦੀ ਹੈ ਦੂਜੀਆਂ ਬੈਂਕਾਂ ਨਾਲੋਂ, ਪਰ ਕਾਰਪੋਰੇਟ ਬੈਂਕ ਦੇ ਵਿੱਚ ਖਾਤੇ ਆਪਣੇ ਜਾਂ 1.5 ਜਾਂ 2% ਹੀ ਨੇ ਜੀ। ਉਹ ਦੂਜੀਆਂ ਬੈਂਕਾਂ 'ਚ ਖੋਲ ਰੱਖੇ ਨੇ ਪ੍ਰਾਈਵੇਟ 'ਚ, ਉਹਨਾਂ ਦਾ ਕਰਜ਼ਾ ਦੇਣ ਦਾ ਜਿਹੜਾ ਉੱਪਰ ਹੈ। ਕਾਰਪੋਰੇਟ ਬੈਂਕਾਂ ਦੇ ਵਿੱਚ ਜੇ ਆਪਾਂ ਖਾਤੇ ਖੁਲਾਵਾਂਗੇ ਤਾਂ ਆਪਾਂ ਨੂੰ ਕਰਜ਼ਾ ਵੀ ਸਸਤਾ ਮਿਲੂਗਾ ਤੇ ਬੈਂਕਾਂ ਉੱਪਰ ਹੋ ਜਾਣਗੀਆਂ। ਕਾਰਪੋਰੇਟ ਬੈਂਕ ਜਿਹੜੀ ਹੈ ਉਹ ਕਿਸਾਨਾਂ ਦੀ ਬੈਂਕ ਹੈ, ਉਹ ਆਪਣੀ ਲੋਕਾਂ ਦੀ ਬੈਂਕ ਹੈ। ਉਹ ਕਾਮਯਾਬ ਹੋ ਜਾਊਗੀ ਤਾਂ ਲੋਕਾਂ ਲਈ ਹੋਰ ਸਸਤਾ ਕਰ ਦਾਂਗੇ ਉੱਥੋਂ ਕਰਜ਼ਾ ਲੈਣਾ ਜਾਂ ਕੋਈ ਸਬਸਿਡੀਆਂ ਦੇਣੀਆਂ। ਕਿਸੇ ਨੇ ਉਹੀ ਫੈਲਾ ਰੱਖਿਆ ਗੱਲ ਵੀ ਜਿਹੜੇ ਪੈਸੇ ਆਇਆ ਕਰਨਗੇ ਤੁਹਾਡੇ ਫਸਲ ਦੇ, ਵੀ ਉਹ ਆਉਣਗੇ ਤੁਹਾਡੇ ਖਾਤੇ 'ਚ, ਤੇ ਬੈਂਕ ਵਾਲੇ ਜਿਹੜਾ ਤੁਸੀਂ ਕਰਜ਼ਾ ਦੇਣਾ ਹੋਊਗਾ ਉਹ ਪਹਿਲਾਂ ਕੱਟ ਲਿਆ ਕਰਨਗੇ, ਤੁਹਾਨੂੰ ਉਨੀ ਦਿਆ ਕਰਨਗੇ ਜਿੰਨੇ ਉਹ ਕਰਜ਼ਾ ਕੱਟ ਕੇ ਜਿਹੜੇ ਪੈਸੇ ਬਚਦੇ ਨੇ। ਇਹ ਬਿਲਕੁਲ ਗਲਤ ਗੱਲ ਹੈ। ਉਹਨੂੰ CCL ਕਹਿੰਦੇ ਨੇ, ਕੈਸ਼ ਕ੍ਰੈਡਿਟ ਲਿਮਿਟ। ਜਿਹੜਾ ਫਸਲ ਦਾ ਪੈਸਾ ਹੈ ਉਹਦਾ 1 ਰੁਪਈਆ ਵੀ ਨਹੀਂ ਛੇੜ ਸਕਦੇ, ਉਹ ਪੈਸੇ ਤਾਂ ਤੁਹਾਨੂੰ ਦੇਣੇ ਹੀ ਪੈਣੇ ਆ ਸਰਕਾਰ ਨੂੰ। ਸੋ ਉਹ ਪੈਸੇ ਮਿਲਣਗੇ। ਜਿਹੜਾ ਕਰਜ਼ੇ ਦਾ ਉਹਦਾ ਆਪਾਂ ਬਹਿ ਕੇ ਵੀ ਨਿਬੇੜ ਲਾਂਗੇ ਵੀ ਆਓ ਯਾਰ ਬਹਿ ਕੇ ਨਿਬੇੜ ਲੈਂਦੇ ਆ, ਕਿੰਨਾ ਕਰਜ਼ਾ ਹੈ, ਕਿੰਨਾ ਆਪਾਂ ਨੂੰ ਘਟਾ ਸਕਦੇ ਆ, ਚੱਲ ਵਿਆਜ ਛੱਡ ਦਿੰਨੇ ਆ, ਆਹ ਮੂਲ ਦੇ ਦਿਓ, ਉਹ ਬਾਅਦ ਚ ਨਿਬੇੜ ਲਾਂਗੇ। ਪਰ ਇਹ ਨਾ ਸਮਝੋ ਕਿ ਕਰਜ਼ੇ ਦਾ ਪੈਸਾ ਅਸੀਂ ਪਹਿਲਾਂ ਕੱਟ ਕੇ ਤੁਹਾਨੂੰ ਦੇਵਾਂਗੇ। ਨੋ, ਐ ਕਰ ਨਹੀਂ ਸਕਦੀ ਸਰਕਾਰ। ਸੋ ਇਸ ਗੱਲ ਤੇ ਦੂਜਿਆਂ ਨੂੰ ਵੀ ਦੱਸਿਓ, ਜੇ ਆਪਾਂ ਕਾਰਪੋਰੇਟਾਂ 'ਚ ਖਾਤੇ ਖੋਲ ਲਾਂਗੇ ਤਾਂ ਬੈਂਕਾਂ ਤਾਂ ਚਲੀਆਂ ਜਾਣਗੀਆਂ, ਕਾਰਪੋਰੇਟ ਬੈਂਕਾਂ ਤਾਂ ਜਿਹੜੀਆਂ ਘਾਟੇ 'ਚ ਨੇ। ਹਾਲਾਂਕਿ ਧੂਰੀ ਤਾਂ ਕਮਾਲ ਹੈ, ਆਪਾਂ ਇੱਥੇ ਫੰਕਸ਼ਨ ਵੀ ਕੀਤਾ ਸੀ, 99% ਪੈਸਾ ਵਾਪਸ ਕਰਜ਼ੇ ਦਾ ਮੁੜਦਾ ਧੂਰੀ ਕੱਲੀ 'ਚ, ਨੰਬਰ 1 ਤੇ ਹੈ ਧੂਰੀ ਜਿਹੜਾ ਸਾਰੇ ਪੰਜਾਬ 'ਚੋਂ। ਪਰ ਹੋਰ ਹਲਕੇ ਹੈਗੇ ਨੇ ਜਿੱਥੇ ਪੈਸੇ ਵਾਪਸ ਘੱਟ ਮੁੜਦੇ ਨੇ, ਜਾਂ ਇਹ ਕਹਿੰਦੇ ਨੇ ਕੀ ਪਤਾ ਸਰਕਾਰ ਮਾਫ ਹੀ ਕਰ ਦੇ, ਛੱਡ ਪਰੇ, ਹੈਨਾ। ਸੋ ਪੈਸਾ ਸਰਕਾਰ ਦਾ ਵੀ ਤੁਹਾਡਾ ਹੀ ਹੈ, ਤੁਹਾਨੂੰ ਹੀ ਦੇਣਾ ਹੈ। ਸੋ ਇਸ ਕਰਕੇ ਇਹ ਗੱਲ ਜ਼ਰੂਰ ਆਪਣੇ ਸਹਿਯੋਗ ਕਰਿਓ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਪੰਜਾਬ ਪੁਲਿਸ ਦੀਆਂ ਤਨਖਾਹਾਂ ਨੇ, ਉਹ ਪਹਿਲਾਂ HDFC ਰਾਹੀਂ ਕਰ ਲੀਆਂ। HDFC ਨਾਲ ਅਸੀਂ ਗੱਲ ਕਰ ਲਈ ਵੀ ਜੇ ਪੰਜਾਬ ਪੁਲਿਸ ਦਾ ਕੋਈ ਨੌਜਵਾਨ ਡਿਊਟੀ ਦੌਰਾਨ ਰੱਬ ਨਾ ਕਰੇ ਸ਼ਹੀਦ ਹੋ ਜਾਂਦਾ ਹੈ ਤਾਂ ਉਹਨੂੰ 1 ਕਰੋੜ ਰੁਪਇਆ ਕਾਰਪੋਰੇਸ਼ਨ ਬੈਂਕ ਜਿਹੜੀ HDFC ਦਿੰਦੀ ਹੈ ਉਹਦੇ ਪਰਿਵਾਰ ਨੂੰ, 1 ਕਰੋੜ ਰੁਪਇਆ ਗਵਰਨਮੈਂਟ ਦਿੰਦੀ ਹੈ, 2 ਕਰੋੜ ਹੋ ਗਿਆ। ਆਹੀ ਕੰਮ ਕਾਰਪੋਰੇਟ ਬੈਂਕ ਵੀ ਕਰ ਸਕਦੀ ਹੈ ਕਿ 1 ਕਰੋੜ ਰੁਪਈਆ ਬੈਂਕ ਵੱਲੋਂ, 1 ਕਰੋੜ ਰੁਪਈਆ ਸਰਕਾਰ ਵੱਲੋਂ। ਤੇ ਜੇ ਉਹਨਾਂ ਦੀਆਂ ਤਨਖਾਹਾਂ ਆਪਾਂ ਕਾਰਪੋਰੇਟ ਵਿੱਚ ਦੀ ਕਰ ਲਈਏ, ਕਿੰਨੇ 80,000 ਤੋਂ ਵੱਧ ਪੁਲਿਸ ਵਾਲੇ ਦੀ ਨਫਰੀ ਹੈ, ਕਿੰਨੇ ਕਿੰਨੇ ਕਰੋੜਾਂ ਰੁਪਈਆ ਹੋ ਗਿਆ ਜੀ ਜਿਹੜਾ ਕਾਰਪੋਰੇਟ ਬੈਂਕ ਚ ਆਊਗਾ। ਤੇ ਉਹ ਕਿੰਨਾ ਕਰੋੜ ਜਦੋਂ ਬੈਂਕ ਦਾ ਲਿਕੁਇਡ ਮਨੀ ਵਧੂਗੀ ਤਾਂ ਬੈਂਕ ਦਾ ਜਿਹੜਾ ਸ਼ੇਅਰ ਕਿੰਨਾ ਉੱਪਰ ਜਾਊਗਾ। ਬੈਂਕ ਉੱਪਰ ਹੋ ਜਾਊਗੀ ਤਾਂ ਤੁਹਾਨੂੰ ਅਸੀਂ 3% ਦੀ ਬਜਾਏ 2.75% ਕਰ ਦਾਂਗੇ ਕਰਜ਼ੇ ਦਾ ਰੇਟ, ਹੋਰ ਘਟ ਜਾਊਗਾ, ਆਪਾਂ ਨੂੰ ਕਿਸੇ ਨਾ ਕਿਸੇ ਪਾਸਿਓਂ ਫਾਇਦਾ ਹੀ ਹੋਊਗਾ। ਇਹ ਗੱਲਾਂ ਬਹਿ ਕੇ ਕਰਨ ਵਾਲੀਆਂ, ਚਲੋ ਬੈਠੇ ਹੀ ਆ ਹੁਣ, ਚਲੋ ਇਸ ਤਰ੍ਹਾਂ ਇਹੋ ਜਿਹੇ ਫੰਕਸ਼ਨਾਂ 'ਚ ਇਹੋ ਜਿਹੀਆਂ ਗੱਲਾਂ ਕਰਨ ਵਾਲੀਆਂ। ਨਹੀਂ ਤਾਂ ਇਹਨਾਂ ਨੇ ਤਾਂ ਹੁਣ ਤੱਕ ਕੀ ਕੀਤਾ? ਸੁਖਬੀਰ ਬਾਦਲ ਦੇ ਚਾਰ ਇੱਧਰ ਖੜੇ ਜਥੇਦਾਰ, ਚਾਰ ਇੱਧਰ ਖੜੇ, ਦੋ ਮਗਰ ਖੜੇ ਲੰਬੇ ਜੇ। ਉਹਨਾਂ ਨੇ ਇਹ ਦੇਖਣਾ ਨਹੀਂ ਵੀ ਕਹਿੰਦਾ ਕੀ ਹੈ, ਉਹਨੂੰ ਤਾਂ ਇਹੀ ਦੇਖਣਾ ਵੀ ਸਾਹ ਕਿੱਥੇ ਜੇ ਲੈਂਦਾ, ਜਕਾਰਾ ਛੱਡਾਂਗੇ। ਕਈ ਵਾਰੀ ਜਕਾਰੇ ਵਾਲੀ ਜਗ੍ਹਾ ਵੀ ਨਹੀਂ ਹੁੰਦੀ, ਚੱਕ ਦਿੰਦੇ ਆ ਬੋਲੇ ਸੋ ਨਿਹਾਲ, ਜਗ੍ਹਾ ਜਕਾਰੇ ਵਾਲੀ ਹੁੰਦੀ ਨਹੀਂ ਉਹ। ਸੋ ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਕੇ ਹੀ ਆਪਾਂ ਪੰਜਾਬ ਨੂੰ ਉੱਪਰ ਲੈ ਕੇ ਆ ਸਕਦੇ ਹਾਂ। ਇਹੋ ਜਿਹੀਆਂ ਪੋਜ਼ਿਟਿਵ ਤੇ ਪ੍ਰੋਗਰੈਸਿਵ ਗੱਲਾਂ ਕਰਕੇ ਪੰਜਾਬ ਜਿਹੜਾ ਉਹਦਾ ਜਿਹੜਾ ਖਜ਼ਾਨਾ ਵੀ ਉੱਪਰ ਆਊਗਾ, ਕਰਜ਼ਾ ਲਾਹ ਵੀ ਦੇਵਾਂਗੇ ਤੇ ਅੱਗੇ ਤੋਂ ਕਰਜ਼ਾ ਲੈਣ ਦੀ ਲੋੜ ਵੀ ਨਹੀਂ ਪੈਣੀ। ਇਹ ਗੱਲਾਂ ਕਰਨ ਵਾਸਤੇ ਤੁਹਾਡੇ ਨਾਲ ਮੈਂ ਅੱਜ ਆਇਆ ਸੀ। ਇੰਨੀ ਭਾਰੀ ਗਿਣਤੀ 'ਚ ਤੁਸੀਂ।